ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜਾ ਵੀਡੀਓ ਦਾ ਟੌਪਿਕ ਹੈ, ਉਹ ਇਸ ਸੰਬੰਧੀ ਹੈ ਕਿ ਜਿਹੜੀ ਇੰਤਕਾਲ ਤੋਂ ਆਪਾਂ ਇੰਤਕਾਲ ਜਿਹੜਾ ਕਿਵੇਂ ਕਰਵਾ ਸਕਦੇ ਹਾਂ vasiyat ਦੁਆਰਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਕਵਰ ਕਰਾਂਗੇ ਵੀ ਆਸਾਨ ਤੇ ਸੌਖੇ ਤਰੀਕੇ ਨਾਲ ਇੰਤਕਾਲ ਕਿਵੇਂ ਹੋ ਸਕਦਾ। ਵੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੋਈ ਹੈ ਵੀ ਦੋ ਤਰ੍ਹਾਂ ਦੀ ਜਿਹੜੀ vasiyat ਹੁੰਦੀ ਹੈ, ਇੱਕ ਹੁੰਦੀ ਹੈ khangi vasiyat, ਇੱਕ ਹੁੰਦੀ ਹੈ ਰਜਿਸਟਰਡ vasiyat। 2024 ਤੋਂ ਬਾਅਦ ਜਿਹੜਾ khangi vasiyat ਹੈ, ਜਿਹੜੀ ਆਪਾਂ ਹੱਥ ਨਾਲ ਲਿਖਦੇ ਹੁੰਦੇ ਸੀ vasiyat, ਤਾਂ ਉਹ ਬੜੀ ਮੁਸ਼ਕਲ ਕਰ ਦਿੱਤੀ ਗਈ ਹੈ ਵੀ ਉਹਨੂੰ ਉਹਦੇ ਵਾਰਸਾਂ ਦੇ ਨਾਮ ਤੇ ਜਿਹੜਾ register ਕਰਾਉਣਾ ਬੜਾ ਔਖਾ ਹੋ ਜਾਂਦਾ ਹੈ। khangi vasiyat ਜਦੋਂ ਆਪਾਂ ਲਿਖ ਦਿੰਦੇ ਹਾਂ ਕਿਸੇ ਇੱਕ ਬੰਦੇ ਦੇ ਨਾਮ ਤੇ, ਜੇ ਆਪਾਂ ਪ੍ਰਾਪਰਟੀ ਕਰ ਦਿੰਦੇ ਹਾਂ, ਤਾਂ ਉਹ ਕਰਵਾਉਣਾ ਬੜੀ ਮੁਸ਼ਕਲ ਹੋ ਜਾਂਦੀ ਹੈ। ਤਾਂ ਹੁਣ ਬੈਟਰ ਦੋਹਾਂ ਦੇ ਵਿੱਚੋਂ ਕਿਹੜੀ ਹੁੰਦੀ ਹੈ? ਇਹੀ ਹੈ ਕਿ register vasiyat ਜਿਹੜੀ ਜ਼ਿਆਦਾ ਬੈਟਰ ਹੁੰਦੀ ਹੈ। ਹੁਣ khangi vasiyat ਕਿਉਂ ਨਹੀਂ ਬੈਟਰ, ਉਹਦੇ ਸੰਬੰਧੀ ਜਿਹੜਾ procedure ਦੀ ਗੱਲ ਕਰਾਂਗੇ। Khangi vasiyat ਦਾ procedure ਹੁਣ ਮੁਸ਼ਕਲ ਕਿਵੇਂ ਹੈ? ਕਿਉਂਕਿ ਸਭ ਤੋਂ ਪਹਿਲਾਂ ਤਾਂ 2024 ਤੋਂ ਬਾਅਦ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਇਹਦੇ ਵਿੱਚ ਕੀ ਹੈ, ਇੱਕ ਕੇਸ ਦੀ ਤਰ੍ਹਾਂ ਹੀ ਮੰਨ ਲਓ SDM court ਦੇ ਵਿੱਚ ਇਹ ਚੱਲਣ ਲੱਗ ਗਿਆ ਹੈ। ਹੁਣ ਕੀ ਹੁੰਦਾ ਹੈ, ਪਟਵਾਰੀ ਦੇ ਕੋਲ ਜਾ ਕੇ ਆਪਾਂ ਆਪਣੀ ਜਿਹੜੀ khangi vasiyat ਹੈ ਉਹ ਦੇ ਦਿੰਦੇ ਹਾਂ, ਬਟ ਉਹ ਚੈੱਕ ਲਿਸਟ ਆਪਾਂ ਨੂੰ ਦੇ ਦਿੰਦਾ ਹੈ ਪਟਵਾਰੀ, ਤੇ ਉਹ ਚੈੱਕ ਲਿਸਟ ਦੇ ਵਿੱਚ ਕੀ ਹੁੰਦਾ ਹੈ ਵੀ ਜਿੰਨੇ ਵੀ ਆਪਾਂ ਨੇ ਗਵਾਹ ਪਾਏ ਹੋਏ ਆ khangi vasiyat ਦੇ ਵਿੱਚ, ਉਹਨਾਂ ਦੇ ਸਾਰਿਆਂ ਦੇ ਹਲਫੀਆ ਬਿਆਨ, ਡੈਥ ਸਰਟੀਫਿਕੇਟ, ਉਹਦੀ ਜਿਹੜਾ ਵਿਅਕਤੀ ਦੀ ਡੈਥ ਹੋਈ ਹੈ, ਜਿਹਨੇ vasiyat ਲਿਖੀ ਹੈ, ਉਹਦੇ ਮਦਰ ਦਾ ਜਾਂ ਉਹਦੇ ਫਾਦਰ ਦਾ ਉਹ ਡੈਥ ਸਰਟੀਫਿਕੇਟ ਜਾਂ ਹੋਰ ਜਿਹੜੇ ਡਾਕੂਮੈਂਟ ਨੇ ਸੰਬੰਧਿਤ, ਉਹ ਸਾਰੇ ਨੋਟਰਾਈਜ਼ ਕਰਾ ਕੇ, ਜਿਹੜੇ ਲੀਗਲ ਹਾਇਰਸ ਨੇ ਉਹਨਾਂ ਦੇ ਵੀ ਜਿਹੜੇ ਡਾਕੂਮੈਂਟ ਨੇ ਸਾਰੇ, ਪਛਾਣ ਪੱਤਰ ਨੇ, ਉਹ ਨੋਟਰਾਈਜ਼ ਕਰਾ ਕੇ ਇੱਕ ਐਫੀਡੇਵਿਟ ਦੇਣਾ ਪੈਂਦਾ ਹੈ ਤੇ ਇਹ ਵੀ ਸਾਬਤ ਕਰਨਾ ਪੈਂਦਾ ਹੈ ਵੀ ਇਹਦੇ ਵਿੱਚੋਂ ਕੋਈ ਵੀ ਕੋਰਟ ਕੇਸ ਨਹੀਂ ਚੱਲ ਰਿਹਾ, ਤੇ ਜਿਹੜੀ ਜਮ੍ਹਾਂਬੰਦੀ ਹੈ ਉਹ ਲੇਟੈਸਟ ਦੇਣੀ ਪੈਂਦੀ ਹੈ। ਤਦ ਜਾ ਕੇ ਇਹ SDM ਦੇ ਕੋਲ ਜਾਂਦਾ ਹੈ ਪਟਵਾਰੀ ਲੈ ਕੇ ਉਹ ਸਾਰਾ ਜਿਹੜਾ ਹੁੰਦਾ ਹੈ। ਤੇ khangi vasiyat ਦੇ ਵਿੱਚ ਵੀ ਇਹ ਕਲੀਅਰਲੀ ਲਿਖਿਆ ਹੋਣਾ ਚਾਹੀਦਾ ਵੀ ਕਿੰਨੇ ਕਿੱਲੇ ਉਸ ਬੰਦੇ ਦੇ ਹੈਗੇ ਸੀ। ਤਾਂ ਇਹ ਹੁਣ ਕਾਫੀ ਜਿਹੜਾ ਕੰਪਲਿਕੇਟਡ ਕਰ ਦਿੱਤਾ ਹੈ procedure. ਤਾਂ ਰਜਿਸਟਰਡ vasiyat ਹੁਣ ਸਭ ਤੋਂ ਆਸਾਨ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਹੈ। ਰਜਿਸਟਰਡ vasiyat ਜਿਵੇਂ ਤੁਹਾਨੂੰ ਪਤਾ ਹੀ ਹੈ, ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜਾ ਤਹਿਸੀਲਦਾਰ ਦੇ ਆਫਿਸ ਦੇ ਵਿੱਚ ਜਾ ਕੇ register ਕਰਾਉਂਦੇ ਹਾਂ, ਕੋਰਟ ਫੀਸ ਭਰ ਕੇ, ਉਹ register ਹੁੰਦੀ ਹੈ। ਉਹਦੇ ਵਿੱਚ ਕੀ ਹੈ, ਸਿੰਪਲੀ ਤੁਸੀਂ ਐਪਲੀਕੇਸ਼ਨ ਮੂਵ ਕਰਨੀ ਹੈ ਤਹਿਸੀਲਦਾਰ ਨੂੰ ਵੀ ਸਾਡੀ ਇਹ ਜਿਹੜੀ register ਕੀਤੀ ਹੋਈ ਹੈ vasiyat, ਤਾਂ ਇਹਨਾਂ ਦੇ ਨਾਮ ਤੇ ਅਸੀਂ ਕਰਵਾਉਣਾ ਚਾਹੁੰਦੇ ਹਾਂ। ਉਹ ਸੰਬੰਧਿਤ ਬੰਦਾ ਜਿਹੜਾ ਐਪਲੀਕੇਸ਼ਨ ਦਿੰਦਾ ਹੈ ਤੇ ਉਹਦੇ ਨਾਮ ਤੇ register ਜਿਹੜੀ ਕਰ ਦਿੱਤੀ ਜਾਂਦੀ ਹੈ ਪ੍ਰਾਪਰਟੀ ਈਜ਼ੀਲੀ। ਤਾਂ ਮੇਨਲੀ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਇਹੀ ਸਮਝਿਆ ਵੀ ਜਿਹੜੀ vasiyat ਹੈ ਇੰਤਕਾਲ ਵਾਲੀ, ਜੇ ਆਪਾਂ ਕਿਹੜੀ ਆਪਾਂ ਨੂੰ ਵਰਤਣੀ ਚਾਹੀਦੀ ਹੈ, ਜਾਂ ਹੁਣ ਕੋਈ ਵੀ ਵਿਅਕਤੀ ਮਰਨ ਤੋਂ ਪਹਿਲਾਂ ਜੇ ਆਪਣੇ ਨਾਮ ਜਿਹੜੀ register ਕਰਾ ਜਾਵੇ ਤਾਂ ਉਹ ਜ਼ਿਆਦਾ ਬੈਟਰ ਰਹਿੰਦਾ ਹੈ। Khangi vasiyat ਦੇ ਨਾਲੋਂ ਜਿਹੜੀ ਰਜਿਸਟਰਡ vasiyat ਬਿਲਕੁਲ ਸਹੀ ਰਹਿੰਦੀ ਹੈ। ਉਮੀਦ ਹੈ ਵੀਡੀਓ ਪਸੰਦ ਆਈ ਹੋਊਗੀ, ਤੇ ਬਾਕੀ ਜਿਹੜੀ ਹੋਰ ਵੀ ਇਨਫੋਰਮੇਸ਼ਨ ਹੈ ਜਿਹੜੀ ਲਾਅ ਦੇ ਪ੍ਰਤੀ, ਉਹ ਮੈਂ ਇਸ ਚੈਨਲ ਤੇ ਅਪਲੋਡ ਕਰਦਾ ਰਹੂੰਗਾ। ਤੇ ਜਿਹੜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ, ਧੰਨਵਾਦ।